ਇਹ ਸ਼੍ਰੀ ਸਾਹਿਬ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਹੈ। ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼੍ਰੀ ਸਾਹਿਬ ਜੋ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸੰਨ 1708 ਈਸਵੀ ਵਿੱਚ ਅਬੀਚਲ ਨਗਰ ਹਜ਼ੂਰ ਸਾਹਿਬ ਵਿਖੇ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਪੰਜਾਬ ਜਾਣ ਸਮੇਂ ਦਿੱਤੀ ਸੀ। ਇਹ ਪੁਰਾਤਨ ਹੱਥ ਲਿਖਤ ਇਤਿਹਾਸਕ ਸਰੋਤ ਅਤੇ ਪਾਵਨ ਗ੍ਰੰਥ 18ਵੀਂ ਸਦੀ ਦੇ ਹਨ, ਜੋ ਸਿੰਘਾਂ ਦਾ ਬਾਣੀ ਪ੍ਰਤੀ ਪਿਆਰ ਦਰਸਾਉਂਦੇ ਹਨ।
ਇਹ ਜੋ ਪਵਿੱਤਰ ਸਥਾਨ ਜਿਸ ਦੇ ਆਪ ਸੰਗਤ ਦਰਸ਼ਨ ਕਰ ਰਹੇ ਹੋ, ਇਹ ਸਥਾਨ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਕੀ ਯਾਦ ਅੰਦਰ ਉਸਰਿਆ ਹੋਇਆ ਸਥਾਨ ਹੈ। ਇਸ ਪਾਵਨ ਸਥਾਨ ਤੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਨੇ ਦੋ ਵਾਰ ਆਪਣੇ ਮੁਬਾਰਕ ਚਰਨ ਪਾਏ ਨੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਅੱਜ ਦੇ ਵਲੋਗ 'ਚ ਤੁਹਾਡਾ ਸਵਾਗਤ ਹੈ ਜੀ। ਟਾਈਮ ਹੋ ਗਿਆ ਏ 12 ਵੱਜ ਗਏ ਨੇ ਤੇ ਅੱਜ ਅਸੀਂ ਜਾ ਰਹੇ ਹਾਂ ਗੁਰਦੁਆਰਾ ਧਮਤਾਨ ਸਾਹਿਬ, ਜੋ ਕਿ ਨਰਵਾਣਾ ਦੇ ਕੋਲ ਪਾਤੜਾਂ ਤੋਂ ਅੱਗੇ ਜਾ ਕੇ ਗੁਰਦੁਆਰਾ ਸਾਹਿਬ ਹੈ। ਬਹੁਤ ਹੀ ਇਤਿਹਾਸਕ ਸਥਾਨ ਹੈ, ਬਹੁਤ ਹੀ ਮਹੱਤਵਪੂਰਨ ਸਥਾਨ ਹੈ ਤੇ ਜੀ ਉੱਥੇ ਅੱਜ ਆਪਾਂ ਜਾ ਰਹੇ ਹਾਂ। ਤੁਹਾਨੂੰ ਪੂਰੇ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਾਵਾਂਗੇ ਤੇ ਪੂਰਾ ਇਤਿਹਾਸ ਦੱਸਾਂਗੇ ਗੁਰਦੁਆਰਾ ਸਾਹਿਬ ਦਾ। ਤੇ ਇਸ ਵੇਲੇ ਮੈਂ ਖੜਿਆ ਹੋਇਆ ਪਟਿਆਲੇ, ਆਪਣੇ ਨਾਨਕਿਆਂ ਦੇ ਘਰ ਖੜਿਆ ਹੋਇਆ ਵਾਂ। ਸਾਰਿਆਂ ਨੇ ਜਾਣਾ ਏ ਤੇ ਦੋ ਗੱਡੀਆਂ ਤੇ ਆਪਾਂ ਜਾਵਾਂਗੇ, ਇੱਕ ਤੇ ਆਪਣੀ ਗੱਡੀ ਤੇ ਤੇ ਦੂਜੀ ਮਾਮੂ ਹੋਣਾਂ ਦੀ ਗੱਡੀ ਤੇ ਜਾਣਾ ਆਪਾਂ। ਤੇ ਆਪਾਂ 15-20 ਮਿੰਟ ਤੱਕ ਘਰ ਤੋਂ ਚੱਲ ਪਾਂਗੇ। ਹਜੇ ਤੇ ਮਤਲਬ ਕਿ ਤਿਆਰੀ ਕਰਦੇ ਪਏ ਨੇ ਜਾਣ ਦੀ। ਤੇ ਜੀ ਹੁਣ ਚੱਲੇ ਆਂ ਗੁਰਦੁਆਰਾ ਸਾਹਿਬ ਤੇ ਇੱਕ ਇਹ ਗੱਡੀ ਚੱਲੀ ਆਪਣੀ ਤੇ ਇੱਕ ਆਪਣੀ ਜਿਹੜੀ ਗੱਡੀ ਚੱਲੀ ਏ। ਤੇ ਹੁਣ ਡਿਸਕਸ਼ਨ ਹੋ ਰਹੀ ਏ ਕਿਹੜਾ ਕਿੱਧਰ ਬਹੇਗਾ। ਚੱਲ ਮੈਂ ਇੱਧਰ ਬਹਿ ਜਾਂਗਾ। ਤੇ ਆ ਗਿਆ। ਸੋ ਹੁਣ ਇੱਧਰ ਮੁੰਡੇ ਮੁੰਡੇ ਅਸੀਂ ਸਾਰੇ ਇੱਧਰ ਬਹਿ ਜਾਂਗੇ ਤੇ ਸਾਰੇ ਵੱਡੇ ਆਪਣੇ ਓਹਲੀ ਗੱਡੀ 'ਚ ਬਹਿ ਜਾਣਗੇ। ਮੋੜ ਲਓ ਭਾਜੀ। ਤੇ ਜੀ ਹੁਣ ਆਪਾਂ ਚੱਲੀਏ ਘਰ ਤੋਂ। ਅਪਰੋਕਸੀਮੇਟਲੀ 112 ਕਿਲੋਮੀਟਰ ਦੀ ਦੂਰੀ ਤੇ ਗੁਰਦੁਆਰਾ ਸਾਹਿਬ ਏ ਤੇ ਪਾਤੜਾਂ ਤੋਂ ਅੱਗੇ ਹੀ ਏ ਨਰਵਾਣਾ ਕੋਲ, ਤੇ ਉੱਥੇ ਆਪਾਂ ਹੁਣ ਚੱਲੇ ਆਂ। ਤੇ ਆ ਜੀ ਆਪਾਂ ਪਾਤੜਾਂ ਕ੍ਰੋਸ ਕਰ ਬੈਠੇ ਆਂ ਤੇ ਹੁਣ ਆਪਾਂ ਜਾਣਾ ਪਹਿਲਾਂ ਸੁਤਰਾਣਾ, ਫਿਰ ਉਹ ਤੋਂ ਬਾਅਦ ਖਨੌਰੀ, ਖਨੌਰੀ ਤੋਂ ਉਜਨਾਲਾ ਕਰਦੇ ਕਰਦੇ ਆਪਾਂ ਧਮਤਾਨ ਸਾਹਿਬ ਪਹੁੰਚ ਜਾਂਗੇ। ਇੱਥੋਂ ਦੀ ਸਿਰਫ 39 ਕਿਲੋਮੀਟਰ ਰਹਿ ਗਿਆ ਏ, 1 ਘੰਟੇ 3 ਮਿੰਟ ਦਾ ਰਾਹ ਏ ਬਸ।
ਤੇ ਜੀ ਸਿਰਫ 5 ਮਿੰਟ ਦਾ ਰਾਹ ਰਹਿ ਗਿਆ ਏ ਗੁਰਦੁਆਰਾ ਸਾਹਿਬ ਦਾ, ਤੇ ਬਸ ਪਹੁੰਚਣ ਹੀ ਵਾਲੇ ਆਂ। ਇਹ ਹਰਿਆਣੇ ਦੇ ਵਿੱਚ ਹੀ ਆ ਜਾਂਦਾ ਗੁਰਦੁਆਰਾ। ਹਰਿਆਣੇ ਦੇ ਵਿੱਚ ਗੁਰਦੁਆਰਾ ਸਾਹਿਬ ਹੈ, ਗੁਰਦੁਆਰਾ ਧਮਤਾਨ ਸਾਹਿਬ। ਤੇ ਜੀ ਪਹੁੰਚ ਗਏ ਆਪਾਂ ਗੁਰਦੁਆਰਾ ਸ਼੍ਰੀ ਧਮਤਾਨ ਸਾਹਿਬ। ਸੋ ਹੁਣ ਆਪਾਂ ਅੰਦਰ ਚੱਲਦੇ ਹਾਂ ਤੇ ਦੱਸਦੇ ਹਾਂ ਤੁਹਾਨੂੰ ਗੁਰਦੁਆਰਾ ਸਾਹਿਬ ਜੀ ਦਾ ਪੂਰਾ ਇਤਿਹਾਸ। 2 ਘੰਟੇ ਦਾ ਸਫ਼ਰ ਕਰਕੇ ਵੈਸੇ ਥਕਾਵਟ ਤੇ ਨਹੀਂ ਹੋਈ, 2 ਘੰਟੇ ਦਾ ਸਫ਼ਰ ਸੀਗਾ। ਸੋ ਹੁਣ ਆਪਾਂ ਅੰਦਰ ਚੱਲਦੇ ਹਾਂ ਗੁਰਦੁਆਰਾ ਸਾਹਿਬ। ਤੇ ਆਉਣ 'ਚ ਥੋੜ੍ਹੀ ਬਹੁਤੀ ਪਰੇਸ਼ਾਨੀ ਹੋਈ ਕਿਉਂਕਿ ਨਾ ਗੂਗਲ ਮੈਪ ਨੇ ਥੋੜ੍ਹੀ ਜਿਹੀ ਲੋਕੇਸ਼ਨ ਗਲਤ ਦੱਸਤੀ, ਸਾਨੂੰ ਪਿੰਡਾਂ ਵਿੱਚ ਵਾੜਤਾ ਸੀਗਾ, ਪਰ ਅਸੀਂ ਪੁੱਛ ਕੇ ਅਸੀਂ ਗੁਰਦੁਆਰਾ ਸਾਹਿਬ ਇੱਥੇ ਪਹੁੰਚ ਗਏ ਹਾਂ। ਤੇ ਗੂਗਲ ਮੈਪ ਦਾ ਜਿਹੜਾ ਇਸਤੇਮਾਲ ਹੈ, ਤੁਸੀਂ ਥੋੜ੍ਹੀ ਜਿਹੀ ਨੇੜੇ ਆ ਕੇ ਨਾ ਕਰੋ, ਕਿਸੇ ਦੀ ਹੈਲਪ ਲੈ ਲਓ ਕਿਸੇ ਬੰਦੇ ਤੋਂ। ਅਸੀਂ ਕਿਸੇ ਬੰਦੇ ਤੋਂ ਪੁੱਛ ਕੇ ਗੁਰਦੁਆਰਾ ਸਾਹਿਬ ਆਏ ਹਾਂ, ਕਿਉਂਕਿ ਗੂਗਲ ਮੈਪ ਨਾ ਇੱਥੇ ਫਸਾ ਦਿੰਦਾ ਏ। ਤੇ ਇੱਧਰਲੇ ਪਾਸੇ ਆਪਾਂ ਆਪਣੀਆਂ ਗੱਡੀਆਂ ਪਾਰਕ ਕਰਤੀਆਂ ਨੇ ਤੇ ਹੁਣ ਆਪਾਂ ਅੰਦਰ ਚੱਲਦੇ ਹਾਂ ਗੁਰਦੁਆਰਾ ਸਾਹਿਬ। ਸਭ ਤੋਂ ਪਹਿਲਾਂ ਆਪਾਂ ਦਰਬਾਰ ਸਾਹਿਬ ਦਰਸ਼ਨ ਕਰ ਆਈਏ।
ਸੋ ਦੁਖ ਕੈਸਾ ਪਾਵੈ, ਸੋ ਦੁਖ ਕੈਸਾ ਪਾਵੈ, ਸੋ ਦੁਖ ਕੈਸਾ ਪਾਵੈ, ਜਿਸ ਕੇ ਸਿਰ ਉਪਰ ਤੂੰ ਸੁਆਮੀ, ਸੋ ਦੁਖ ਕੈਸਾ ਪਾਵੈ।
ਇਹ ਸ਼੍ਰੀ ਸਾਹਿਬ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਹੈ। ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼੍ਰੀ ਸਾਹਿਬ ਜੋ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸੰਨ 1708 ਈਸਵੀ ਵਿੱਚ ਅਬੀਚਲ ਨਗਰ ਹਜ਼ੂਰ ਸਾਹਿਬ ਵਿਖੇ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਪੰਜਾਬ ਜਾਣ ਸਮੇਂ ਦਿੱਤੀ ਸੀ, ਉਹ ਸ਼੍ਰੀ ਸਾਹਿਬ ਇਸ ਗੁਰਦੁਆਰਾ ਸਾਹਿਬ ਵਿਖੇ ਯਾਦਗਾਰ ਵਜੋਂ ਰੱਖੀ ਗਈ ਹੈ।
ਇਹ ਪੁਰਾਤਨ ਹੱਥ ਲਿਖਤ ਇਤਿਹਾਸਕ ਸਰੋਤ ਅਤੇ ਪਾਵਨ ਗ੍ਰੰਥ 18ਵੀਂ ਸਦੀ ਦੇ ਹਨ, ਜੋ ਸਿੰਘਾਂ ਦਾ ਬਾਣੀ ਪ੍ਰਤੀ ਪਿਆਰ ਦਰਸਾਉਂਦੇ ਹਨ।
ਸਿਮਰੰਤ ਨਾਨਕ ਰਾਮ ਦਾਮੋਦਰ ਮਾਧਵੈ। ਮੈਂ ਕਾਲ ਦੁਆਰ ਤੁਮ ਹੈ ਮੇਰੇ ਸੁਆਮੀ।
ਇਹ ਸ਼ਸਤਰ ਪੁਰਾਤਨ ਸਿੰਘਾਂ ਦੇ ਹਨ।
ਮੈਂ ਹੋਰ ਥਾਉ ਨਾਹੀ, ਜਿਸ ਪੈ ਕਰੋ ਬੇਨੰਤੀ। ਮੇਰਾ ਦੁਖ ਸੁਖ ਤੁਝ ਹੀ ਪਾਸ।
ਹੋ ਆਇਆ ਦੂਰੋਂ ਚੱਲ ਕੇ, ਹੋ ਆਇਆ ਦੂਰੋਂ।
ਸਾਹਿਬ ਜੀਓ ਮਹਾਰਾਜ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ। ਗੁਣ ਗਾਵੋ ਤਉ ਭਾਗ ਲਾਏ। ਬੰਦਨਾ ਹਰ ਬੰਦਨਾ, ਬੰਦਨਾ ਹਰ ਬੰਦਨਾ।
ਇੱਧਰਲੀ ਸਾਈਡ ਨਾ ਗੁਰਦੁਆਰਾ ਸਾਹਿਬ ਜੀ ਦਾ ਸਰੋਵਰ ਹੈ ਤੇ ਇੱਧਰ ਚੱਲਦੇ ਹਾਂ ਆਪਾਂ।
ਪੈਂਦੀ ਹੋਣੀ ਖੇਡਦਾ ਨਾਲ ਸ਼ਾਮ ਨੂੰ। ਕੋਈ ਗੱਲ ਨਾ ਕੋਈ।
ਤੇ ਆ ਜੀ ਮੱਛੀਆਂ ਦੇਖੋ ਕਿੰਨੀਆਂ ਇੱਕੋ ਦਮ ਇੱਥੇ ਇਕੱਠੀਆਂ ਹੋਈਆਂ ਪਈਆਂ ਨੇ।
ਤੇ ਬਾਬਾ ਜੀ ਆਪਾਂ ਨੂੰ ਗੁਰਦੁਆਰਾ ਸ਼੍ਰੀ ਧਮਤਾਨ ਸਾਹਿਬ ਪਾਤਸ਼ਾਹੀ ਨੌਵੀਂ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਇਤਿਹਾਸ ਦੱਸਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਇਹ ਜੋ ਪਵਿੱਤਰ ਸਥਾਨ ਜਿਸ ਦੇ ਆਪ ਸੰਗਤ ਦਰਸ਼ਨ ਕਰ ਰਹੇ ਹੋ, ਇਹ ਸਥਾਨ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਕੀ ਯਾਦ ਅੰਦਰ ਉਸਰਿਆ ਹੋਇਆ ਸਥਾਨ ਹੈ। ਇਸ ਪਾਵਨ ਸਥਾਨ ਤੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਨੇ ਦੋ ਵਾਰ ਆਪਣੇ ਮੁਬਾਰਕ ਚਰਨ ਪਾਏ ਨੇ। ਇਤਿਹਾਸ ਮੁਤਾਬਕ ਪਹਿਲੀ ਦਫਾ ਸੰਨ 1665 ਈਸਵੀ ਦੇ ਅੰਦਰ ਜਿਸ ਵਕਤ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਮਾਲਵੇ ਦੇਸ਼ ਦਾ ਪ੍ਰਚਾਰ ਪ੍ਰਸਾਰ ਦੌਰਾ ਕਰ ਰਹੇ ਸਨ, ਉਸ ਵਕਤ ਇਸ ਬਾਂਗਰ ਕੀ ਧਰਤੀ, ਬਾਂਗਰ ਕੇ ਦੇਸ਼, ਇਸ ਧਮਤਾਨ ਨਗਰ ਦੇ ਅੰਦਰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਆਣ ਠਹਿਰੇ। ਇਤਿਹਾਸ ਮੁਤਾਬਕ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਕੇ ਸਥਾਨ ਤੇ ਬਹੁਤ ਸਾਰੀਆਂ ਸੰਗਤਾਂ, ਪੋਠੋਹਾਰ ਤੱਕ ਦੀ ਸੰਗਤ ਇੱਥੇ ਦਰਸ਼ਨ ਕਰਨ ਦੇ ਲਈ ਆਈ ਤੇ ਇਸ ਇਲਾਕੇ ਦੇ ਮੁਖੀ ਜਾਟ ਨੰਬਰਦਾਰ ਭਾਈ ਦਗੋ, ਜਿਸ ਦਾ ਨਾਮ ਇਤਿਹਾਸ ਵਿੱਚ ਹੈ, ਉਹ ਵੀ ਸਤਿਗੁਰੂ ਜੀ ਕਾ ਸਿੱਖ ਬਣ ਕੇ ਮਹਾਰਾਜ ਸਾਹਿਬ ਜੀਓ ਕੇ ਪਾਸ ਸੇਵਾ ਲਈ ਹਾਜ਼ਰ ਹੋਇਆ। ਸੰਗਤਾਂ ਨੇ ਮਹਾਰਾਜ ਸਾਹਿਬ ਜੀ ਕੋ ਬਹੁਤ ਵੱਡੀ ਗਿਣਤੀ ਵਿੱਚ ਸੇਵਾ ਹਾਜ਼ਰ ਕੀਤੀ, ਮਾਇਆ ਭੇਟਾ ਹਾਜ਼ਰ ਕੀਤੀ। ਦਗੋ ਨੇ ਵੀ ਬਹੁਤ ਸਾਰੀ ਸੇਵਾ ਕੀਤੀ। ਮਹਾਰਾਜ ਤਕਰੀਬਨ 2 ਮਹੀਨਿਆਂ ਦੇ ਕਰੀਬ ਇਸ ਧਰਤੀ ਤੇ ਠਹਿਰੇ, ਬੇਅੰਤ ਬਖਸ਼ਿਸ਼ਾਂ ਸੰਗਤ ਤੇ ਕੀਤੀਆਂ। ਜਿਸ ਵਕਤ ਇਸ ਸਥਾਨ ਤੋਂ ਚੱਲਣ ਲੱਗੇ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਨੇ ਉਹ ਸਾਰੀ ਮਾਇਆ ਇਕੱਤਰ ਕਰਕੇ ਦਗੋ ਨੂੰ ਆਪਣਾ ਸਿੱਖ ਮੰਨਦਿਆਂ ਹੋਇਆਂ ਉਸ ਦੇ ਜੁੰਮੇ ਲਾਈ, ਉਸ ਨੂੰ ਦਿੱਤੀ ਤੇ ਕਿਹਾ ਕਿ ਭਾਈ ਸਿੱਖਾ, ਇਸ ਦੇ ਨਾਲ ਤੂੰ ਇਸ ਪਵਿੱਤਰ ਸਥਾਨ ਤੇ ਇੱਕ ਧਰਮਸਾਲ ਬਣਵਾ, ਇੱਕ ਸਾਂਝੇ ਥਾਂ ਤੇ ਖੂਹ ਲਗਵਾ, ਇੱਕ ਬਾਗ ਲਗਵਾ। ਇਹ ਜਿਹੜੀਆਂ ਸੇਵਾਵਾਂ ਨੇ ਤੂੰ ਇਸ ਸਥਾਨ ਤੇ ਇਸ ਮਾਇਆ ਦੇ ਨਾਲ ਕਰਨੀਆਂ ਨੇ। ਇਹ ਹੁਕਮ ਕਰਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਇੱਥੋਂ ਪੂਰਬ ਦੇਸ਼ ਦੀ ਅਗਲੇ ਪ੍ਰਚਾਰ ਦੌਰੇ ਨੂੰ ਨਿਕਲਦੇ ਨੇ। ਪਿੱਛੋਂ ਇਤਿਹਾਸ ਕਹਿੰਦਾ ਕਿ ਭਾਈ ਦਗੋ ਜਿਹੜਾ ਹੈ, ਮਾਇਆ ਦੇਖ ਕਰਕੇ ਉਹਦੇ ਮਨ ਵਿੱਚ ਲੋਭ ਆਇਆ, ਉਸਨੇ ਖੂਹ ਦੀ ਸੇਵਾ ਕਰਵਾਈ, ਲੇਕਿਨ ਉਹ ਆਪਣੀ ਨਿੱਜੀ ਮਲਕੀਅਤ, ਆਪਣੀ ਨਿੱਜੀ ਜ਼ਮੀਨ ਵਿੱਚ ਲਵਾਉਂਦਾ ਹੈ। ਬਾਕੀ ਦੀ ਜਿਹੜੀ ਮਾਇਆ ਉਹਨੇ ਆਪਣੇ ਨਿੱਜੀ ਹਿੱਤਾਂ ਵਿੱਚ, ਆਪਣੇ ਨਿੱਜੀ ਕਾਰਜਾਂ ਦੇ ਵਿੱਚ ਵਰਤ ਲਈ। ਗੁਰੂ ਕੀ ਬਖਸ਼ੀ ਹੋਈ ਸੇਵਾ ਉਸਨੇ ਬਿਲਕੁਲ ਨਹੀਂ ਕੀਤੀ। ਸੰਨ 1675 ਈਸਵੀ ਦੇ ਅੰਦਰ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜਿਸ ਵਕਤ ਅਨੰਦਪੁਰ ਸਾਹਿਬ ਤੋਂ ਆਪਣਾ ਸੀਸ ਦੇਣ ਲਈ ਦਿੱਲੀ ਵੱਲ ਨੂੰ ਜਾ ਰਹੇ ਨੇ ਤੇ ਫਿਰ ਦੁਬਾਰਾ ਇਸ ਪਾਵਨ ਪਵਿੱਤਰ ਸਥਾਨ ਤੇ ਆਪਣੇ ਮੁਬਾਰਕ ਚਰਨ ਪਾਉਂਦੇ ਨੇ। ਜਿਸ ਵਕਤ ਪੁੱਛ ਕੀਤੀ, ਗੁਰਸਿੱਖਾਂ ਨੇ ਪਤਾ ਕੀਤਾ ਕਿ ਇਸ ਸਥਾਨ ਦੀ ਸੇਵਾ ਮਹਾਰਾਜ ਸਾਹਿਬ ਨੇ ਬਖਸ਼ੀ ਸੀ ਤੇ ਪਤਾ ਲੱਗਾ ਕਿ ਭਾਈ ਦਗੋ ਨੇ ਹੁਕਮ ਅਦੂਲੀ ਕੀਤੀ, ਉਹ ਸੇਵਾ ਸੰਪੂਰਨ ਨਹੀਂ ਹੋਈ। ਇੱਕ ਖੂਹ ਲਵਾਇਆ, ਉਹ ਵੀ ਆਪਣੇ ਨਿੱਜੀ ਖੇਤ ਵਿੱਚ ਲਵਾਇਆ, ਹੋਰ ਕੋਈ ਸੇਵਾ ਨਹੀਂ ਕਰਵਾਈ। ਸੋ ਸਾਰੀ ਗੱਲ ਸੁਣਨ ਤੋਂ ਉਪਰੰਤ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਕੇ ਮੁਖ ਤੋਂ ਇਹ ਬਚਨ ਹੋਏ ਕਿ ਦਗੋ ਨੇ ਹੁਕਮ ਅਦੂਲੀ ਕੀਤੀ ਹੈ, ਸੰਗਤ ਦੀ ਮਾਇਆ ਗਲਤ ਅਰਥਾਂ ਵਿੱਚ ਵਰਤੀ ਹੈ, ਇਹ ਦਗੋ ਨੂੰ ਫਲੇਗੀ ਨਹੀਂ, ਨਾ ਦਗੋ ਨਾ ਖੂਹ। ਸਤਿਗੁਰੂ ਜੀ ਕੇ ਕੀਤੇ ਹੋਏ ਬਚਨਾਂ ਦੇ ਅਨੁਸਾਰ ਭਾਈ ਦਗੋ ਦਾ ਸਭ ਕੁਝ ਖਤਮ ਹੋ ਗਿਆ, ਉਹਦਾ ਖੂਹ ਵੀ ਗਿਆ, ਉਹਦੇ ਖੇਤ ਵੀ ਖਤਮ ਹੋ ਗਿਆ, ਉਹ ਆਪ ਵੀ, ਉਹਦੀ ਕੁੱਲ ਵੀ ਖਤਮ ਹੋ ਗਈ। ਪਿੱਛੋਂ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਇਸ ਪਵਿੱਤਰ ਸਥਾਨ ਦੀ ਜਿਹੜੀ ਸੇਵਾ ਹੈ ਉਹ ਆਪਣੇ ਇੱਕ ਸਿੱਖ ਜਿਸ ਦਾ ਨਾਮ ਇਤਿਹਾਸ ਵਿੱਚ ਭਾਈ ਰਾਮਦੇਵ ਜੀ ਹੈ, ਜਿਸ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਕੇ ਘਰ ਜਲ ਦੀ ਬਹੁਤ ਵੱਡੀ ਸੇਵਾ ਕੀਤੀ ਸੀ ਤੇ ਇਸੇ ਹੀ ਅਸਥਾਨ ਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਉਸ ਦੀ ਸੇਵਾ ਤੋਂ ਪ੍ਰਸੰਨ ਹੋ ਕਰਕੇ ਉਸ ਨੂੰ ਭਾਈ ਮੀਹਾਂ ਜੀ ਦੀ ਪਦਵੀ ਬਖਸ਼ੀ ਸੀ। ਸੋ ਭਾਈ ਮੀਹਾਂ ਜੀ ਨੂੰ ਆਪਣੇ ਇਸ ਘਰ ਦੀ, ਇਸ ਸਥਾਨ ਦੀ ਸੇਵਾ ਬਖਸ਼ੀ, ਇੱਕ ਦੱਖਣੀ ਬੈਲ, ਇੱਕ ਝੰਡਾ, ਇੱਕ ਨਗਾਰਾ ਦੇ ਕਰਕੇ ਕਿਹਾ ਕਿ ਭਾਈ ਸਿੱਖਾ, ਇਸ ਸਥਾਨ ਦੀ ਸੇਵਾ ਤੁਸਾਂ ਨੇ ਕਰਵਾਉਣੀ ਹੈ, ਇਲਾਕੇ ਵਿੱਚ ਗੁਰਮਤਿ ਦਾ ਪ੍ਰਚਾਰ ਪ੍ਰਸਾਰ ਕਰੋ, ਸੰਗਤ ਨੂੰ ਵੱਧ ਤੋਂ ਵੱਧ ਗੁਰੂ ਚਰਨਾਂ ਨਾਲ ਜੋੜੋ। ਸੋ ਉਸ ਦਿਨ ਤੋਂ ਲੈ ਕਰਕੇ ਅੱਜ ਤੱਕ ਇਸ ਸਥਾਨ ਦੀ ਜਿਹੜੀ ਸੇਵਾ ਹੈ, ਗੁਰੂ ਬਖਸ਼ਿਸ਼ ਸਦਕਾ ਇਸੇ ਤਰ੍ਹਾਂ ਅਟੁੱਟ ਚੱਲਦੀ ਆ ਰਹੀ ਹੈ। ਬੇਅੰਤ ਇਲਾਕੇ ਦੀਆਂ ਸੰਗਤਾਂ ਇਸ ਸਥਾਨ ਤੇ ਇਕੱਤਰ ਹੁੰਦੀਆਂ ਨੇ। ਦਸਵੇਂ ਪਾਤਸ਼ਾਹ ਗੁਰੂ ਕਲਗੀਧਰ ਸਾਹਿਬ ਮਹਾਰਾਜ ਆਪ ਇਸ ਸਥਾਨ ਤੇ ਭਾਵੇਂ ਨਹੀਂ ਆਏ, ਪਰੰਤੂ ਉਹਨਾਂ ਨੇ ਆਪਣੇ ਪਿਤਾ ਜੀ ਦੇ ਇਸ ਪਵਿੱਤਰ ਸਥਾਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਕੀ ਚਰਨ ਛੋਹ ਪ੍ਰਾਪਤ ਧਰਤੀ ਹੋਣ ਕਰਕੇ ਇਸ ਸਥਾਨ ਨੂੰ ਸ੍ਰੀ ਹਜ਼ੂਰ ਸਾਹਿਬ ਦੀ ਡਿਉਢੀ ਦਾ ਜਿਹੜਾ ਮਾਣ ਹੈ ਉਹ ਬਖਸ਼ਿਆ ਹੋਇਆ ਹੈ। ਹਜ਼ੂਰ ਸਾਹਿਬ ਜਾਣ ਵਾਲੀ ਸਾਰੀ ਹੀ ਸੰਗਤ ਇਸ ਪਵਿੱਤਰ ਸਥਾਨ ਤੋਂ ਦਰਸ਼ਨ ਕਰਕੇ ਜਾਂਦੀ ਹੈ, ਤਾਂ ਉਹਨਾਂ ਦੀ ਜਿਹੜੀ ਯਾਤਰਾ ਹੈ ਉਹ ਸਫਲ ਮੰਨੀ ਜਾਂਦੀ ਹੈ। ਇਸ ਪਾਵਨ ਪਵਿੱਤਰ ਸਥਾਨ ਦਾ ਇਤਿਹਾਸ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਜੀ ਹੁਣ ਅਸੀਂ ਚੱਲੇ ਆਂ ਗੁਰਦੁਆਰਾ ਸਾਹਿਬ ਜੀ ਦੇ ਲੰਗਰ ਹਾਲ 'ਚ ਲੰਗਰ ਛਕਣ ਲਈ, ਕਿਉਂਕਿ ਇੰਨਾ ਟਾਈਮ ਹੋ ਗਿਆ ਸੀਗਾ, 2 ਘੰਟੇ ਦਾ ਸਫ਼ਰ ਕੀਤਾ ਸੀ ਤੇ ਹੁਣ ਅਸੀਂ ਸੋਚਿਆ ਕਿ ਲੰਗਰ ਛਕ ਹੀ ਲਈਏ, ਤੇ ਇਸ ਕਰਕੇ ਹੁਣ ਚੱਲੇ ਆਂ ਲੰਗਰ ਛਕਣ ਲਈ। ਤੇ ਜੀ ਲੰਗਰ ਛਕ ਆਏ ਆਂ ਤੇ ਹੁਣ ਚੱਲਦੇ ਆਂ ਆਪਾਂ ਘਰ। ਤੇ ਗੁਰਦੁਆਰਾ ਸਾਹਿਬ ਜੀ ਤੋਂ ਹੋ ਜਾਈਏ ਆਪਾਂ ਐਗਜ਼ਿਟ। ਤੇ ਜੀ ਇੱਥੋਂ ਦੀ ਨਾ ਆਪਸ 'ਚ ਨਾ ਆਪਾਂ ਬਾਬਾ ਜੀ ਦੀ ਫੋਟੋ ਲੈਣੀ ਏ, ਤੇ ਕਿੱਧਰੋਂ ਵੀ ਨਹੀਂ ਫੋਟੋ ਲਈ, ਤੇ ਇੱਥੋਂ ਦੀ ਲਾਂਗੇ। ਤੇ ਆ ਜੀ ਆਪਾਂ ਨੂੰ ਫੋਟੋ ਮਿਲ ਗਈ ਬਾਬਾ ਜੀ ਦੀ, ਇਹ ਵਾਲੀ ਏ ਫੋਟੋ ਬਾਬਾ ਜੀ ਦੀ। ਸੋ ਆਪਾਂ ਬਾਈ ਜੀ ਹੁਣਾਂ ਤੋਂ ਲਈ ਏ, ਬਾਈ ਜੀ ਹੁਣਾਂ ਨੇ ਸਬਸਕ੍ਰਾਈਬ ਵੀ ਕਰ ਲਿਆ ਆਪਣਾ ਚੈਨਲ। ਠੀਕ ਹੈ ਬਾਈ ਜੀ, ਠੀਕ ਹੈ। ਤੇ ਆ ਆਪਾਂ ਬਾਬਾ ਜੀ ਦੀ ਫੋਟੋ ਲੈ ਲਈਏ, ਦਸਾਂ ਗੁਰੂਆਂ ਦੀ ਫੋਟੋ ਏ। ਆਪਾਂ ਬਾਬਾ ਜੀ ਦੀ ਫੋਟੋ ਲਾ ਦਿੰਨੇ ਆਂ। ਤੇ ਜੀ ਹੁਣ ਆਪਾਂ ਚੱਲੀਏ ਘਰੇ, ਤੇ ਆਪਾਂ ਇਹ ਵਾਲੀ ਗੱਡੀ 'ਚ ਬਹਿ ਜਾਂਦੇ ਆਂ, ਵਾਲੀ 'ਚ। ਤੇ ਹੁਣ ਚੱਲਨੇ ਆਂ ਇੱਧਰ।
ਕੀ?
ਤੇ ਜੀ ਹੁਣ ਅਸੀਂ ਇੱਥੇ ਰੁਕੇ ਹਾਂ ਕੁਲਚੇ ਖਾਣ ਲਈ, ਭੁੱਖ ਲੱਗ ਗਈ ਹੈ ਕਿਉਂਕਿ ਨਾ ਸ਼ਾਮ ਹੋ ਗਈ ਸੀ, 5:30 ਹੋ ਗਏ ਨੇ ਤੇ ਕੁਲਚੇ ਖਾਣ ਲੱਗੇ ਆ ਇੱਥੇ। ਤੇ ਜੀ ਘਰੇ ਪਹੁੰਚ ਗਏ ਹਾਂ ਤੇ ਅੱਜ ਦਾ ਵਲੋਗ ਆਪਾਂ ਇੱਥੇ ਐਂਡ ਕਰਦੇ ਹਾਂ। ਜੇ ਤੁਹਾਨੂੰ ਵਲੋਗ ਵਧੀਆ ਲੱਗਾ ਹੋਵੇ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਚੈਨਲ ਨੂੰ ਮੈਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਦਿਓ। ਸੋ ਮਿਲਦੇ ਹਾਂ ਆਪਾਂ ਨੈਕਸਟ ਵਲੋਗ 'ਚ। Thanks for watching.